ਅੰਮ੍ਰਿਤਸਰ ਦੇ ਹਾਈਵੇ ਰੋਡ ਤੇ ਖੰਨਾ ਪੇਪਰ ਮਿਲ ਦੇ ਕੋਲ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਲੋਕਾਂ ਵੱਲੋਂ ਇੱਕ ਗੰਦੇ ਨਾਲੇ ਵਿੱਚੋਂ ATM machine ਵਰਗੀ ਲੋਹੇ ਦੀ ਚੀਜ਼ ਵੇਖੀ ਤੇ ਇਸ ਦੀ ਸੂਚਨਾ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਉੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਆਪਣੇ ਅਮਲੇ ਦੇ ਨਾਲ ਪੁੱਜੇ ਤੇ JCB ਮਸ਼ੀਨਾਂ ਮੰਗਾ ਕੇ ਉਸ ਲੋਹੇ ਵਰਗੀ ਚੀਜ਼ ATM machine ਨੂੰ ਗੰਦੇ ਨਾਲੇ ਵਿੱਚੋਂ ਬਾਹਰ ਕੱਢਿਆ ਗਿਆ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਜਦੋਂ ਅਸੀਂ ਵੇਖਿਆ, ਇੱਥੇ ਕਾਫੀ ਭੀੜ ਨਜ਼ਰ ਆ ਰਹੀ ਸੀ ਕਿ ਇੱਕ ਲੋਹੇ ਵਰਗੀ ATM machine ਵਾਂਗੂ ਦਿਖ ਰਹੀ ਹੈ, ਉਹ ਗੰਦੇ ਨਾਲੇ ਵਿੱਚ ਡਿੱਗੀ ਪਈ ਹੈ ਤੇ ਪੁਲਿਸ ਅਧਿਕਾਰੀ JCB machine ਦੇ ਨਾਲ ਬਾਹਰ ਕੱਢ ਰਹੇ ਸਨ ਤੇ ਇਹ ਇਸ ਨੂੰ ਸਾਫ਼ ਕਰਕੇ ਹੀ ਪਤਾ ਚੱਲੇਗਾ ਕਿ ਵਾਕਈ ਇਹ ATM machine ਹੈ ਜਾਂ ਕੋਈ ਹੋਰ ਚੀਜ਼ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਮੌਕਾ ਵੇਖਣ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅਸੀਂ ਇੱਥੇ ਪੁੱਜੇ ਹਾਂ, ਸਾਨੂੰ ਸੂਚਨਾ ਮਿਲੀ ਸੀ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ। ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਫਿਰ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM machine ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ। ਜਾਂਚ ਚੱਲਣ
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
JCB ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਠੀਕ ਹੈ।
ਹਾਂਜੀ।
ਹਾਂਜੀ ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ।
ਮੈਂ ASI Kawaljit Singh, ਥਾਣਾ ਸਦਰ ਅੰਮ੍ਰਿਤਸਰ।
ਹਾਂ ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਆ, ATM machine type machine ਹੈਗੀ ਆ ਕੋਈ।
ਹਾਂ ਹਾਂ
ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਦੇਖੋ, ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦਾ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ATM machine type ਹੈਗੀ ਆ, ਪਰ ਹੁਣ ਕੱਢੀ ਆ ਬਾਹਰ, ਹੁਣ ਖੋਲ ਕੇ ਚੈੱਕ ਕਰਦੇ ਆ।
ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ATM ਹੈਗਾ ਕਿ ਨਹੀਂ ਹੈਗਾ?
ਹਾਂਜੀ, ਹਾਲੇ ਕਲੀਅਰ ਨਹੀਂ ਹੋਇਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ?
ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ ਆ।
ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘੰਟਾ ਡੇਢ ਘੰਟਾ ਤਾਂ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਗੁਪਤ ਸੂਚਨਾ ਦਿੱਤੀ ਗਈ ਸੀ।
ਗੁਪਤ ਸੂਚਨਾ, ਗੁਪਤ
ਤਾਂ ਹੁਣ ਅਗਲੀ ਕਾਰਵਾਈ ਕੀ ਹੈ?
ਜੋ ਬਣਦੀ ਹੈ ਕਾਰਵਾਈ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ, ਬਸ ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ।
ਇੰਚਾਰਜ ਆਉਂਦੇ ਜਾਂ ਕਿਸ ਕਿ ਇੱਥੋਂ ਲੈ ਕੇ ਚੱਲਣੀ?
ਬਸ। ਇੱਥੋਂ ਲੈ ਕੇ ਚੱਲੇ ਹੁਣ ਥਾਣੇ।
ਠੀਕ, ਤਾਂ ਬਿਲਕੁਲ।